ਧੰਨ ਬਾਬਾ ਦੀਪ ਸਿੰਘ ਜੀ। ਹਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ। ਧੰਨ ਬਾਬਾ ਦੀਪ ਸਿੰਘ ਜੀ। ਹਰ ਬੱਚਿਆਂ ਦੀ ਝੋਲੀ ਵਿੱਚ ਪਾ ਦਿਓ। ਧੰਨ ਬਾਬਾ ਦੀਪ ਸਿੰਘ ਜੀ। ਨਾਮ ਵਾਲੀ ਝੋਲੀ ਵਿੱਚ ਪਾ ਦਿਓ। ਧੰਨ ਬਾਬਾ ਦੀਪ ਸਿੰਘ ਜੀ। ਨਾਮ ਵਾਲੀ ਝੋਲੀ ਵਿੱਚ ਪਾ ਦਿਓ। ਬਾਬਾ ਦੀਪ ਸਿੰਘ ਜੀ। ਜੰਮੂ ਪਰਿਵਾਰ ਵੱਲੋਂ ਮਹਾਰਾਜ ਚੜ੍ਹਦੀ ਕਲਾ ਕਰੇ, ਨਾਮਦਾਨ ਬਖਸ਼ੇ, ਗੁਰੂ ਘਰ ਦਾ ਪਿਆਰ ਬਖਸ਼ੇ। ਬੋਲੇ ਸੋ ਨਿਹਾਲ। ਦੁਨੀਆ ਸਤਾਇਆ ਤਾਈਓ ਤੇਰੇ ਦਰ ਆਈ ਆਂ। ਦੁਨੀਆ ਸਤਾਇਆ ਤਾਈਓ ਤੇਰੇ ਦਰ ਆਈ ਆਂ। ਸਤਾਇਆ ਤਾਈਓ ਤੇਰੇ ਦਰ ਆਈ ਆਂ। ਦੁਨੀਆ ਸਤਾਇਆ ਤਾਈਓ ਤੇਰੇ ਦਰ ਆਈ ਆਂ। ਹੰਝੂ ਪੂੰਝ ਕੇ ਤੇ ਹਾਸੇ ਝੋਲੀ ਪਾ ਦਿਓ। ਕਰੋ ਕਿਰਪਾ ਤੇ ਖੁਸ਼ੀਆਂ ਦਿਖਾ ਦਿਓ। ਕਰੋ ਕਿਰਪਾ ਤੇ ਦੁੱਖੜੇ ਮਿਟਾ ਦਿਓ ਜੀ। ਧੰਨ ਬਾਬਾ ਦੀਪ ਸਿੰਘ ਜੀ। ਘੋੜੇ ਦੀ ਸਵਾਰੀ ਕਰ ਦਰਸ਼ ਦਿਖਾ ਦਿਓ। ਜੀ ਘੋੜੇ ਦੀ ਸਵਾਰੀ ਕਰ ਦਰਸ਼ ਦਿਖਾ ਦਿਓ। ਜੀ ਡੋਲਦਾ ਏ ਬੇੜਾ, ਇਹਨੂੰ ਪਾਰ ਲੰਘਾ ਦਿਓ। 50 ਲੱਖ ਦਾ ਮੜੇ ਅਰਦਾਸ ਹੋਈ, ਮਹਾਰਾਜ ਚੜ੍ਹਦੀ ਕਲਾ ਕਰੇ, ਨਾਮਦਾਨ ਬਖਸ਼ੇ। ਉਹ ਡੋਲਦਾ ਏ ਬੇੜਾ ਮੇਰਾ, ਪਾਰ ਲੰਘਾ ਦਿਓ। ਮੇਰੇ ਬੇੜੇ ਨੂੰ ਪਾਰ ਤਰਾ ਦਿਓ। 100 ਲੱਖ ਦਾ ਬੜਾ ਅਰਦਾਸ ਹੋਈ, ਮਹਾਰਾਜ ਚੜ੍ਹਦੀ ਕਲਾ ਕਰੇ, ਨਾਮਦਾਨ ਬਖਸ਼ੇ, ਗੁਰੂ ਘਰ ਦਾ ਪਿਆਰ ਬਖਸ਼ੇ। ਮੇਰੇ ਬੇੜੇ ਨੂੰ ਪਾਰ ਤਰਾ ਦਿਓ। ਕਰੋ।
ਕਿਰਪਾ ਤੇ ਖੁਸ਼ੀਆਂ ਦਿਖਾ ਦਿਓ। ਨਾਮ ਦਾਤ ਵਾਲੀ ਝੋਲੀ ਵਿੱਚ ਪਾ ਦਿਓ। ਸਭ ਸੰਗਤਾਂ ਦੇ ਦੁੱਖੜੇ ਮਿਟਾ ਦਿਓ। ਸਭ ਸੰਗਤਾਂ ਨੂੰ ਖੁਸ਼ੀਆਂ ਦਿਖਾ ਦਿਓ ਜੀ। ਧੰਨ ਬਾਬਾ ਦੀਪ ਸਿੰਘ ਜੀ। ਲੂ ਲੂ ਅੰਗ ਅੰਗ ਤੇਰਾ ਕਰ ਜਾਈਏ, ਲੂ ਲੂ ਅੰਗ ਅੰਗ ਤੇਰਾ ਕਰ ਜਾਈਏ। ਬਾਬਾ ਰੋਮ ਰੋਮ ਅੰਗ ਅੰਗ ਤੇਰਾ ਕਰ ਜਾਈਏ, ਰੋਮ ਰੋਮ ਅੰਗ ਅੰਗ ਤੇਰਾ ਕਰ ਜਾਈਏ। ਓਮ। ਇਸ ਦੁਨੀਆ ਨੇ ਬਾਬਾ ਲੀਲਾ ਕੀ ਰਚਾਈ ਏ। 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 ਦੁਨੀਆ ਤੋਂ ਮੈਨੂੰ ਬਚਾ ਲਿਓ। ਧੰਨ ਬਾਬਾ ਦੀਪ ਸਿੰਘ ਜੀ। ਇਸ ਦੁਨੀਆ ਤੋਂ ਮੈਨੂੰ ਬਚਾ ਲਿਓ। ਧੰਨ ਬਾਬਾ ਦੀਪ ਸਿੰਘ ਜੀ। ਚਾਰੋਂ ਕਿਰਪਾ ਤੇ ਦੁੱਖੜੇ ਮਿਟਾ ਲਿਓ। ਧੰਨ ਬਾਬਾ ਦੀਪ ਸਿੰਘ ਜੀ। ਚਾਰੋਂ ਕਿਰਪਾ ਤੇ ਖੁਸ਼ੀਆਂ ਦਿਖਾ ਦਿਓ। ਧੰਨ ਬਾਬਾ ਦੀਪ ਸਿੰਘ ਜੀ। ਚਾਰੋਂ ਕਿਰਪਾ ਤੇ ਦੁੱਖੜੇ ਮਿਟਾ ਦਿਓ। ਧੰਨ ਬਾਬਾ ਦੀਪ ਸਿੰਘ ਜੀ। ਦਰ ਤੇਰੇ ਉੱਤੇ ਬਾਬਾ ਸੰਗਤਾਂ ਜੋ ਆਈਆਂ ਨੇ। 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 ਖਾਲੀ ਝੋਲੀ ਲੈ ਕੇ ਸਾਰੇ ਲੈ ਕੇ ਆ ਸਾਈਆਂ ਨੇ। ਖਾਲੀ ਝੋਲੀ ਲੈ ਕੇ ਆ ਲੈ ਕੇ ਆਈਆਂ ਨੇ। ਤੇਰੀ ਤੇਰੀ ਝੋਲੀ ਭਰਾ ਦਿਓ। ਬਾਬਾ ਪ੍ਰੀਤ ਤੁਹਾਡੇ ਨਾਲ ਲਾਈ ਹੋਈ ਆ, ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਪ੍ਰੀਤ ਤੁਹਾਡੇ ਨਾਲ ਲਾਈ ਹੋਈ ਆ। ਇਸ ਦੁਨੀਆ ਦੀ ਪਰਵਾਹ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਇਸ ਦੁਨੀਆ ਦੀ ਪਰਵਾਹ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਇਸ ਦੁਨੀਆ ਦਾ ਮੈਨੂੰ ਚਾਅ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਇਸ ਦੁਨੀਆ ਦਾ ਮੈਨੂੰ ਚਾਅ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਚੜ੍ਹਦੀ ਕਲਾ ਕਰੇ ਮਹਾਰਾਜ, ਪਰਿਵਾਰ ਬਾਹਰ ਹੈ, ਇੱਥੇ ਮਿਹਰ ਭਰੇ ਹੱਥ ਰੱਖੇ ਬਾਬਾ ਦੀਪ ਸਿੰਘ। ਬੜੀ ਗੁਰੂ ਘਰ ਦੀ ਪਿਆਰੀ ਆ, ਰੋਜ਼ ਜਾਣਾ ਬਾਬਾ ਦੀਪ ਸਿੰਘ ਦੇ ਸਥਾਨ ਤੇ। ਜਿਹੜੀਆਂ ਸੰਗਤਾਂ ਬਾਬਾ ਦੀਪ ਸਿੰਘ ਮੰਨਦੀਆਂ, ਉਹਨਾਂ ਨੂੰ ਕੋਈ ਘਾਟਾ ਨਹੀਂ, ਕੋਈ ਕਮੀ ਨਹੀਂ। ਸਤਿਗੁਰ ਉਹਨਾਂ ਦੀਆਂ ਝੋਲੀਆਂ ਆਪ ਭਰਦੇ ਆ। ਬਹੁਤ ਸਾਰੀ ਮਾਇਆ ਅਰਦਾਸ ਹੋਈ ਆ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਪ੍ਰੀਤ ਤੁਹਾਡੇ ਨਾਲ ਲਾਈ ਹੋਈ ਆ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਪ੍ਰੀਤ ਤੁਹਾਡੇ ਨਾਲ ਲਾਈ ਹੋਈ ਆ। ਮੈਨੂੰ ਦੁਨੀਆ ਦੀ ਪਰਵਾਹ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਮੈਨੂੰ ਦੁਨੀਆ ਦੀ ਪਰਵਾਹ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਮੈਨੂੰ ਇਸ ਦੁਨੀਆ ਦਾ ਚਾਅ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਮੈਨੂੰ ਇਸ ਦੁਨੀਆ ਦਾ ਚਾਅ ਕੋਈ ਨਾ, ਮੈਂ ਦੁਨੀਆ ਦਿਲੋਂ ਭੁਲਾਈ ਹੋਈ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ। ਲਓ ਜੀ, ਪ੍ਰਸਾਦ ਆ ਗਿਆ। ਕਹਿੰਦੇ ਇਹ ਬੱਚਾ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਨਿਊ ਆਜ਼ਾਦ ਨਗਰ ਪੰਜਾਂ ਵਾਦੀਆਂ ਦਾ ਗੁਰਦੁਆਰਾ ਹੈ। ਇਹ ਬੜਾ ਪਿਆਰਾ ਤੇ ਇਤਿਹਾਸਕ ਗੁਰਦੁਆਰਾ ਹੈ। ਇਸ ਗੁਰਦੁਆਰੇ ਨੂੰ ਕਮ ਸੇ ਕਮ 60 ਸਾਲ ਹੋ ਗਏ ਇੱਥੇ ਬਣੇ ਨੂੰ ਔਰ ਬਹੁਤ ਵਧੀਆ ਕੰਮ ਚੱਲ ਰਿਹਾ। ਜਿਹੜੀਆਂ ਪੰਜ ਵਾਦੀਆਂ ਨੇ, ਬਹੁਤ ਸਹਿਯੋਗ ਦੇ ਰਹੀਆਂ ਨੇ।
ਇਮਾਰਤਾਂ ਦਾ ਵੀ ਕੰਮ ਚਾਲੂ ਹੋ ਰਿਹਾ ਹੈ। ਉਹ ਗੁਰੂਆਂ ਦੀਆਂ ਪ੍ਰਭਾਤ ਫੇਰੀਆਂ ਕੱਢ ਰਹੇ ਆ, ਜਿੱਦਾਂ ਕਿ ਬਾਬੇ ਦੀਪ ਸਿੰਘ ਦੀਆਂ ਪ੍ਰਭਾਤ ਫੇਰੀਆਂ, ਜਨਮ ਦਿਹਾੜਾ ਹੈ, ਉਹ 23 ਤਰੀਕ ਤੋਂ ਚਾਲੂ ਹੋਇਆ ਹੈ ਤੇ ਅੱਜ 26 ਤਰੀਕ ਆ। ਅੱਜ ਚੌਥੀ ਪ੍ਰਭਾਤ ਫੇਰੀ ਆ। ਪੰਜਵੀਂ ਪ੍ਰਭਾਤ ਫੇਰੀ ਕੱਲ੍ਹ ਨੂੰ 27 ਤਰੀਕ ਨੂੰ ਹੋਣੀ ਆ ਔਰ 28 ਤਰੀਕ ਨੂੰ ਲੰਗਰ ਤੇ ਸੁਖਮਨੀ ਸਾਹਿਬ ਦਾ ਪਾਠ ਹੋਣਾ। ਬਹੁਤ ਸੰਗਤਾਂ ਸਹਿਯੋਗ ਦੇ ਰਹੀਆਂ ਨੇ, ਇਮਾਰਤਾਂ ਦਾ ਕੰਮ ਚਾਲੂ ਹੋ ਰਿਹਾ ਹੈ ਤੇ ਜਿਹੜੀ ਕਮੇਟੀ ਆ, ਕਮੇਟੀ ਬਹੁਤ ਵਧੀਆ ਹੈ, ਜੋ ਥੱਲੇ ਬੀਬੀਆਂ ਨੇ, ਭੈਣ ਭਰਾ ਏ ਔਰ ਸਹਿਯੋਗ ਬੜਾ ਦੇ ਰਹੇ ਨੇ। ਇੱਦਾਂ ਕਰਕੇ ਕਿਸੇ ਗੁਰੂ ਦਾ ਵੀ ਦਿਨ ਹੁੰਦਾ ਏ ਤਾਂ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਬੜਾ ਠੰਡਾ, ਬੜਾ ਠੰਡਾ ਇੱਥੇ ਭਾਈਚਾਰਾ ਹੈ ਔਰ ਹਰ ਇੱਕ ਨੂੰ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ, ਬਾਬੇ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਹੋਵੇ। ਔਰ ਗੁਰੂ ਦੇ ਘਰ ਜਿਹੜਾ ਇੱਥੇ ਆਣ ਕੇ ਮੱਥਾ ਟੇਕਦਾ, ਇਹ ਇਤਿਹਾਸਕ ਗੁਰਦੁਆਰਾ ਨਿਊ ਆਜ਼ਾਦ ਨਗਰ, ਪ੍ਰਤਾਪ ਨਗਰ ਔਰ ਤੀਰਥ ਨਗਰ, ਗੋਕਲ ਕਾ ਬਾਗ ਔਰ ਪ੍ਰੀਤਮ ਨਗਰ, ਪੰਜਾਂ ਵਾਰਡੀਆਂ ਦਾ ਗੁਰਦੁਆਰਾ ਏ। ਜੋ ਇੱਥੋਂ ਮੰਗਦਾ ਹੈ, ਉਹੋ ਹੀ ਇੱਥੋਂ ਮਿਲਦਾ ਹੈ। ਬਹੁਤ ਸੰਗਤ ਆਉਂਦੀ ਹੈ, ਸੇਵਾ ਕਰਦੀ ਹੈ, ਉਹ ਇਮਾਰਤਾਂ ਬਣ ਰਹੀਆਂ ਨੇ।